ਆਸਮਾਨ 'ਚ ਤਾਰੇ ਪੁੱਟਣੇ ਨੇ, ਸਾਰੇ ਤੇਰੇ ਸਿਰ ਤੋਂ ਵਾਰ ਕੇ ਸੁੱਟਣੇ ਨੇ।
ਕੋਈ ਨਹੀਂ ਛੱਡਣਾ।
ਜਿੰਨੇ ਨੇ ਅਸਮਾਨ 'ਚ ਤਾਰੇ ਪੁੱਟਣੇ ਨੇ, ਸਾਰੇ ਤੇਰੇ ਸਿਰ ਤੋਂ ਵਾਰ ਕੇ ਸੁੱਟਣੇ ਨੇ। ਉਹ ਤੂੰ ਤੇ ਯਾਰ ਏਂ, ਤੈਨੂੰ ਕੁਝ ਨਹੀਂ ਕਹਿ ਸਕਦੇ, ਬਾਕੀ ਜਿੰਨੇ ਤੇਰੇ ਨਾਲ ਨੇ ਫੜ ਕੇ ਕੁੱਟਣੇ ਨੇ। ਕਹਿੰਦੇ ਆ, ਉਹ ਲਿਖਿਆ ਉਹਨੇ ਕਿ ਜੁੱਤੀਆਂ ਵਿਚਾਰੀਆਂ ਤਾਂ ਜੁੱਤੀਆਂ ਨੇ ਜੁੱਤੀਆਂ। ਬੜੀ ਸਿੰਪਲ ਜਿਹੀ ਚੀਜ਼ ਹੈ। ਜੁੱਤੀਆਂ ਵਿਚਾਰੀਆਂ ਤਾਂ ਜੁੱਤੀਆਂ ਨੇ ਜੁੱਤੀਆਂ, ਵੈਰੀ ਦੀਆਂ ਹੋਣ ਚਾਹੇ ਯਾਰ ਦੀਆਂ ਜੁੱਤੀਆਂ। ਜੁੱਤੀਆਂ ਵਿਚਾਰੀਆਂ ਤਾਂ ਜੁੱਤੀਆਂ ਨੇ ਜੁੱਤੀਆਂ, ਵੈਰੀ ਦੀਆਂ ਹੋਣ ਚਾਹੇ ਯਾਰ ਦੀਆਂ ਜੁੱਤੀਆਂ। ਗਰਮੀ ਤੇ ਸਰਦੀ ਤੋਂ ਪੈਰਾਂ ਨੂੰ ਬਚਾਉਂਦੀਆਂ, ਗਰਮੀ ਤੇ ਸਰਦੀ ਤੋਂ ਪੈਰਾਂ ਨੂੰ ਬਚਾਉਂਦੀਆਂ, ਕਈ ਮੀਲ ਸਫ਼ਰ ਗੁਜ਼ਾਰਦੀਆਂ ਜੁੱਤੀਆਂ, ਕਈ ਮੀਲ ਸਫ਼ਰ ਗੁਜ਼ਾਰਦੀਆਂ ਜੁੱਤੀਆਂ। ਉਹ ਲੁੱਚੇ ਲਫੰਗੇ ਜਦ ਕੁੜੀਆਂ ਨੂੰ ਛੇੜਦੇ, ਲੁੱਚੇ ਲਫੰਗੇ ਜਦ ਕੁੜੀਆਂ ਨੂੰ ਛੇੜਦੇ, ਉਹਨਾਂ ਦੀ ਇਹ ਭੁਗਤ ਸਵਾਰਦੀਆਂ ਜੁੱਤੀਆਂ, ਉਹਨਾਂ ਦੀ ਇਹ ਭੁਗਤ ਸਵਾਰਦੀਆਂ ਜੁੱਤੀਆਂ। ਉਹ ਖਾਣ ਵਾਲਾ ਜਾਣਦਾ ਹੈ ਜਾਂ ਮਾਰਨ ਵਾਲਾ ਜਾਣਦਾ ਹੈ? ਖਾਣ ਵਾਲਾ ਜਾਣਦਾ ਹੈ ਜਾਂ ਮਾਰਨ ਵਾਲਾ ਜਾਣਦਾ ਹੈ? ਚੰਗਾ ਮੰਦਾ ਕੁਝ ਨਾ ਵਿਚਾਰਦੀਆਂ ਜੁੱਤੀਆਂ, ਚੰਗਾ ਮੰਦਾ ਕੁਝ ਨਾ ਵਿਚਾਰਦੀਆਂ ਜੁੱਤੀਆਂ। ਬੁਸ਼ ਹੋਵੇ ਜਾਂ ਬੁਸ਼ ਦਾ ਪਿਓ ਹੋਵੇ, ਬੁਸ਼ ਹੋਵੇ ਜਾਂ ਬੁਸ਼ ਦਾ ਪਿਓ ਹੋਵੇ, ਪਲਾਂ ਵਿੱਚ ਇੱਜ਼ਤ ਉਤਾਰਦੀਆਂ ਜੁੱਤੀਆਂ, ਪਲਾਂ ਵਿੱਚ ਇੱਜ਼ਤ ਉਤਾਰਦੀਆਂ ਜੁੱਤੀਆਂ। ਉਹ ਕਹਿੰਦੇ ਲੀਡਰਾਂ ਨੂੰ ਜ਼ਿੰਦਗੀ 'ਚ ਕਦੇ ਕਦੇ ਵੱਜਦੀ, ਲੀਡਰਾਂ ਨੂੰ ਜ਼ਿੰਦਗੀ 'ਚ ਕਦੇ ਕਦੇ ਵੱਜਦੀਆਂ, ਲੋਕਾਂ ਸਿਰ ਸਦਾ ਸਰਕਾਰ ਦੀਆਂ ਜੁੱਤੀਆਂ, ਲੋਕਾਂ ਸਿਰ ਸਦਾ ਸਰਕਾਰ ਦੀਆਂ ਜੁੱਤੀਆਂ। ਆ ਬੜਾ ਕਾਮਯਾਬ ਸ਼ੇਅਰ ਹੈ, ਖੂਬਸੂਰਤ।